ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਕਾਲ ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਗੁਰਦੀਪ ਸਿੰਘ ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਕਸਬਾ ਹਾਜੀਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਸੀਐਸਸੀ ਸੈਂਟਰ ਯਾਨੀ ਕਿ ਸਰਕਾਰੀ ਹਸਪਤਾਲ ਵਿੱਚ ਸਾਈਕਲ ਸਟੈਂਡ ਦੀ ਪਰਚੀ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਪੰਚਾਇਤ ਮੈਂਬਰ ਕਿਸ਼ੋਰੀ ਲਾਲ ਜੋ ਕਿ ਦੋ ਵਾਰ ਸਰਪੰਚ ਵੀ ਰਹਿ ਚੁੱਕੇ ਹਨ ਨੇ ਕਿਹਾ ਕਿ ਇਸ ਹਸਪਤਾਲ ਵਿੱਚ ਇਲਾਕੇ ਦੇ ਗਰੀਬ ਲੋਕ ਹੀ ਆਉਂਦੇ ਹਨ ਜਿਨ੍ਹਾਂ ਦੀ ਜੇਬ ਉੱਤੇ ਸਰਕਾਰ ਇਸ ਫਰਚੀ ਰਾਹੀਂ ਬਾਧੂ ਬੋਝ ਪਾ ਰਹੀ ਹੈ ਜਿਸ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਉਹਨਾਂ ਅੱਗੇ ਕਿਹਾ ਕਿ ਇਸ ਹਸਪਤਾਲ ਵਿੱਚ ਮਹਰ ਡਾਕਟਰਾਂ ਦੀ ਅਤੇ ਮਸ਼ੀਨਰੀ ਦੀ ਲੋੜ ਹੈ ਜਿਸ ਵੱਲ ਸਰਕਾਰ ਨੂੰ ਤੁਰੰਤ ਧਿਆਨ ਦੇਣਾ ਚਾਹੀਦਾ ਹੈ ਉਹਨਾਂ ਅੱਗੇ ਕਿਹਾ ਕਿ ਇਸ ਫਰਚੀ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਨਹੀਂ ਤਾਂ ਅਸੀਂ ਸਾਰੇ ਇਲਾਕੇ ਨੂੰ ਇਕੱਠਾ ਕਰਕੇ ਸੰਘਰਸ਼ ਲਈ ਮਜਬੂਰ ਹੋਵਾਂਗੇ। ਦੋਹਰ ਕੀਤਾ ਜਾ ਰਿਹਾ ਪੱਤੀ ਨਹੀਂ ਲੱਗਣੀ ਜੇ ਕੀ ਕਰਨਗਾ ਸਰ ਇਹ ਪੁਰਜ਼ੋਰ ਪਹਿਲਾਂ ਵੀ ਇੱਕ ਦਿਨ ਹੋਇਆ ਸੀ ਪ੍ਰੋਟੈਸਟ ਤੇ ਇਹਦੇ ਪਰਚੀ ਲੱਗੀ ਗਲਤ ਲੱਗੀ ਆ ਹੁਣ ਅਸੀਂ ਵੀ ਇੱਕ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਹੋਣ ਕਰਕੇ ਇੱਕ ਸ਼ਹਿਰਦਾਰ ਹੋਣ ਕਰਕੇ ਜਿੰਨੇ ਵੀ ਹਸਪਤਾਲ ਬਣੇ ਆ ਡਿਸਪੈਂਸਰੀਆਂ ਬਣੀਆਂ ਪਿੰਡਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਅੱਜ ਤੱਕ ਪਰਚੀ ਨਹੀਂ ਲੱਗੀ ਇਹ ਪਹਿਲਾ ਵਾਰ ਮੇਰੀ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰ ਇਹ ਜਿਹੜਾ ਜਿੱਥੇ ਇੱਕ ਪਿੰਡ ਹੈਗਾ ਹਸਪਤਾਲ ਹੈਗਾ ਉੱਥੇ ਪਰਚੀ ਲੱਗੀ ਆ ਲੋਕਾਂ ਕੋਲ ਤਾਂ ਪਰਚੀ ਘਟਾਉਣ ਨੂੰ ਪੈਸੇ ਨਹੀਂ ਹੁੰਦੇ ਉਹਦੇ ਵੀਰ ਪਰਚੀ ਪਹਿਲਾਂ ਕੌਣ ਦੋ ਆ ਕੇ ਇਹ ਜਿਹੜੀ ਪਰਚੀ ਲਾਈਏ ਗਲਤ ਲਾਈਏ ਬੰਦ ਕੀਤੀ ਜਾਵੇ ਅਸੀਂ ਪਰਜੋਰ ਅਪੀਲ ਕਰਦੇ ਆਂ ਮਨੋੜ ਕਰਦੇ ਇਸ ਚੀਜ਼ ਦਾ ਪੇਡ ਪਰਤੀ ਛੇਤੀ ਛੇਤੀ ਬੰਦ ਕੀਤੀ ਜਾਵੇ ਨਿਦਾਨ ਵਾਲੇ ਸਮੇਂ ਸ਼ਗਰਸ਼ ਤੇਜ ਹੋਊਗਾ ਇਹੋ ਤਾਂ ਕਿਹਾ ਜਾਂਦਾ ਹੈ ਕਿ ਜਿਹੜੀ ਸਾਡਾ ਟੈਂਡਰ ਹੋਇਆ ਹੋਇਆ ਵੀ ਟੈਂਡਰ ਦੇ ਕੋਈ ਜੀ ਪਰਚੀ ਲਗਾਈ ਹੋਈ ਜਿਹੜੇ ਕਰਪਚੀ ਨਹੀਂ ਕਰਦੀ ਕੋਟਾ ਕਰੀ ਸਰ ਜਿਹੜੇ ਮੁਲਾਜ਼ਮਾਂ ਨੂੰ ਤਾਂ ਅਸੀਂ ਕਹਿੰਦੇ ਜਿਨ੍ਹਾਂ ਨੇ ਟੈਂਡਰ ਕਰਾਇਆ ਜਾਂ ਸਰਕਾਰ ਨੇ ਟੈਂਡਰ ਦਿੱਤਾ ਨਾ ਤੇ ਪੰਚਾਇਤ ਦੀ ਨੌਲੇਜ ਆ ਪੰਚਾਇਤ ਅੱਤੇ ਪਰਚੀ ਲਾਣੀ ਅਸੀਂ ਜਾਂ ਨਾ ਕਿਸੇ ਮੋਟਵਰ ਦੇ ਨੌਲੇਜ ਆ ਪਿਆ ਪਰਚੀ ਲਾਣ ਲੱਗੇ ਆ ਪਰ ਇਹ ਗਲਤ ਕੰਮ ਕੀਤਾ ਗਿਆ ਸਰਕਾਰਾਂ ਦੇ ਢੇਡੇ ਇਦਾਂ ਨਹੀਂ ਪਰਨੇਗਾ ਸਰਕਾਰ ਨੇ ਡਿਵੈਲਪਮੈਂਟ ਕਰਾਣੀਆਂ ਆ ਐਸੇ ਆਪਣੇ ਕੋਲੋਂ ਦੇਣ ਡਿਵੈਲਪਮੈਂਟ ਹੋਵੇ ਪਰ ਆ ਮੰਦਪਾਗੀ ਗੱਲ ਆ ਜਿਹੜਾ ਕਿ ਸਾਡੇ ਹਸਪੀਟਲ ਦੇ ਵਿੱਚ ਮੀਂਹ ਤਾਂ ਅੱਗੇ ਤੁਹਾਨੂੰ ਪਤਾ ਕਿੰਨੇ ਡਾਕਟਰ ਤਾਂ ਹੈ ਹੀ ਨਹੀਂਗੇ ਜਿਹੜੀ ਲੋੜ ਆ ਚੀਜ਼ ਦੀ ਲੋੜ ਆ ਇੱਥੇ ਡਾਕਟਰ ਚਾਹੀਦੇ ਆ ਸਟਾਫ ਚਾਹੀਦਾ ਸਟਾਫ ਹੋਵੇ ਮਟੀਰੀਅਲ ਹੋਵੇ ਫਿਰ ਗੱਲ ਬਣਦੀ ਆ ਪਰ ਇਹ ਪਰਚੀ ਇਹ ਨਹੀਂ ਲਗਣੀ ਚਾਹੀਦੀ ਦਸ ਤੋਂ ਬਾਅਦ ਤੁਹਾਡੇ ਜੇ ਨਹੀਂ ਕੱਲ ਉਹਨੇ ਤੇ ਕਿਹੜੀ ਰਣ ਲੱਗੀ ਸਾਰੀ ਡਾਂਡੀਤੀ ਆ ਸਾਰਾ ਸ਼ਹਿਰ ਇਕੱਠਾ ਹੋ ਕੇ ਤਾਂ ਵਿਰੋਧ ਕਰਾਂਗੇ ਜਿਹੜੇ ਸਾਧਿਆ ਰਾਜਨੀਤਿਕ ਪਾਰਟੀਆਂ ਹੋਰ ਵੀ ਆ ਗਏ ਉਹਨਾਂ ਨਾਲ ਲੈ ਕੇ ਸਾਂਝੇ ਤੌਰ ਤੇ ਇਹਦਾ ਵਿਰੋਧ ਕਰਾਂਗੇ ਔਰ ਪਰਚੀ ਬੰਦ ਕਰਾਵਾਂਗੇ ਦੇਖੋ ਜੀ ਸਰਕਾਰ ਨੇ ਜਦੋਂ ਬਣੀ ਸੀ ਉਹ ਕਹਿਆ ਸੀਗਾ ਵੀ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਪਰਚੀ ਨਹੀਂ ਲੱਗੇਗੀ ਲੇਕਿਨ ਪੰਜਾਬ ਸਰਕਾਰ ਆਪਣਾ ਢਿੱਡ ਭਰਨ ਦੇ ਲਈ ਪਾਰਕਿੰਗ ਪਰਚੀ ਹੋਰ ਕਈ ਇਸਟਰਾ ਦੀਆਂ ਠੱਗੀਆਂ ਠੋਰੀਆਂ ਕਰਕੇ ਆਪਣਾ ਢਿੱਡ ਭਰ ਰਹੀ ਆ ਜਦਕਿ ਇਹ ਪੰਜਾਬ ਸਰਕਾਰ ਦੀ ਬੜੀ ਇੱਕ ਮੰਦਭਾਗੀ ਹਰਕਤ ਆ ਜਿਹੜੀ ਕਿ ਨਹੀਂ ਕਰਨੀ ਚਾਹੀਦੀ ਆਮ ਲੋਕਾਂ ਲਈ ਜਿਸ ਨੂੰ ਅਸੀਂ ਹੁਣ ਤੁਸੀਂ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਕਿ ਪਾਰਕਿੰਗ ਪਰਚੀ ਲਾਈ ਗਈ ਆ ਇਹ ਸਾਡੇ ਹਾਜੀਪੁਰ ਦੇ ਵਿੱਚ ਜਿਹੜੀ ਪਾਰਕਿੰਗ ਪਰਚੀ ਲਾਈ ਆ ਜਿੱਥੇ ਲਾਈ ਆ ਸਰਕਾਰ ਦੇ ਧਿਆਨ ਦੇ ਵਿੱਚ ਹੈਗਾ ਕਿ ਇਹ ਕਮਿਊਨਿਟੀ ਹੈਲਥ ਸੈਂਟਰ ਹੈ ਨਾ ਕਿ ਕੋਈ ਸਰਕਾਰੀ ਹਸਪਤਾਲ ਇੱਥੇ ਲੋਕਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕਢਾਏ ਜਾ ਰਹੇ ਆ